ਇਹ ਪ੍ਰੀਤ ਲੈ ਲਾ।
ਆਪ ਦਿਲ ਮੂੰਹ ਕਰ ਲੈ, ਆ ਮੂਹਰੇ ਆ ਕੇ ਦੇ, ਮੂਹਰੇ ਆ ਕੇ।
ਅੱਗੇ ਜਾ ਕੇ ਸੰਗਦਾ ਕਾਹਦਾ ਭੂਆ ਕਿਹੜਾ ਤੈਨੂੰ ਕੁਛ ਕਹਿੰਦੀ ਆ?
ਦੇ ਅੰਸ਼,
ਲੈ ਲੈ।
ਦੇ ਦੇ ਪੁੱਤ ਵੀਰੇ ਨੂੰ।
ਇਹ ਤਾਂ ਨੱਚਦਾ, ਮੈਂ ਕਹਿੰਦਾ ਮੈਂ
ਦੇ ਦੇ। ਹਾਂ, ਸਿੱਧਾ ਹੱਥ ਨਾਲ ਫੜਿਆ ਨੀ ਪਤਾ ਅੰਦਰ ਨੇ ਮੂੰਹ ਨੂੰ ਦੇ ਦੇ।
ਨਾ ਹੁਣ ਬੋਲਣ ਲੱਗਣੀ
ਪ੍ਰਭ ਨੂੰ ਦਊਗਾ ਹੁਣ ਅੰਸ਼ ਬਈ। ਦੇ ਦੇ, ਹੱਥ 'ਚ ਫੜਾ ਦੇ, ਹੱਥ 'ਚ, ਹਾਂ ਏਦਾਂ।
ਤੇ ਪੁੱਠੇ ਨਾਲ ਫੜਿਆ ਜੋ ਵੀ ਖਾਂਦੀ ਖੋਲਦੀ ਆ।
ਲੈ ਵੀ।
ਇਹ ਹੀ ਖਾਂਦਾ ਮੱਕੀ ਦੇ।
ਕੱਲ ਮੰਮਾ ਆਹ ਫੜਾ ਦੋ, ਖਵਾ ਦੇ ਇਹਨੂੰ।
ਮੈਂ ਨਾ ਹਜੇ ਮੂੰਹ ਤੇ ਚੜਿਆ ਮੁੰਡੇ ਦਾ ਨਾਂ।
ਪਾਣੀ ਨਾ ਪੀਓ ਪਾਣੀ ਨਾ ਪੀਓ, ਖੰਘ ਨਾ ਮਰੋਗੇ।
ਪਾਣੀ ਨਾਲ
ਗੱਲ ਪ੍ਰੀਤ।
ਰੱਖ ਦਿਓ ਇਹ ਪਾਣੀ।
ਰੱਖਿਆ ਹੁਣ ਆਸੀਆ।
ਹੁਣ ਪਾਣੀ ਡੁੱਲੂਗਾ, ਜਵਾਕ ਹੱਥ ਮਾਰਨਗੇ, ਥੱਲੇ ਕਰ ਲਾ।
ਅੱਜ ਅੱਜ
ਮੰਮਾ ਖਵਾ ਕੇ ਪਾਉਂਗੀ।
ਨਾਲੇ ਖੰਘ ਲੱਗੀ ਵੀ ਆ ਨਾ ਇਹਨੂੰ ਵੀ, ਠੀਕ ਨੂੰ ਵੀ ਭਾਵਨਾ ਨੂੰ ਵੀ।
ਮੇਰੇ ਤਾਂ ਇਹਨੂੰ ਲੱਗੀ ਆ ਕੱਲੇ ਨੂੰ।
ਉਹ ਉਧਰ ਹੀ ਆ।
ਅੰਸ਼ ਰਾਤ, ਅੰਸ਼ ਇੱਧਰ ਰਾਤ ਟੀਵੀ ਤੇ ਕੌਣ ਆਈ ਸੀ ਓਏ? ਕਿਹੜੀ ਭੂਆ ਸੀਗੀ?
ਆਹ ਤਾਂ ਉਹ ਆ ਪਾਪੜ ਜੇ ਬਣੇ ਵੇ।
ਬੁੜੀ ਰਾਤ ਫਿਲਮ ਵੇਖੀ ਜਾਵੇ, ਮੈਂ ਕਿਹਾ ਬੁੜੀ, ਮੈਂ ਕਿਹਾ ਮੇਰੀ ਭੂਆ ਵਰਗੀ ਆ।
ਹੈ ਅੰਸ਼?
ਕਹਿੰਦਾ ਭੂਆ ਨਹੀਂ, ਕਹਿੰਦੀ ਬੱਬੂ ਭੂਆ ਹੈਗੀ ਹੈ।
ਕਹਿੰਦੀ।
ਕਹਿੰਦਾ ਤਾਂ ਬੱਬੂ ਭੂਆ ਹੈਗੀ।
ਮੇਰੀ।
ਉਹਦੇ ਬਾਲ ਵੀ ਦੀਦੀ ਵਰਗੇ ਨੇ, ਮੋਟੀ ਵੀ ਬਾਵਾ ਹੈਗੀ। ਕਹਿੰਦਾ ਤਾਂ ਬੱਬੂ ਭੂਆ ਹੈਗੀ, ਕਹਿੰਦਾ ਬੱਬੂ ਭੂਆ ਵਰਗੇ ਆਸਾ।
ਹਾਂ। ਆਏ ਬਾਬਾ।
ਮੰਮਾ।
ਨਾ ਦੇ ਉਹਨੂੰ ਖੰਘ ਤਾਂ ਇੰਨੀ ਆ।
ਹੋਰ ਹਾਏ ਰੱਬਾ, ਉਹਦੀ ਰੋਟੀ ਵੀ ਖਰਾਬ ਕਰਤੀ ਤੁਸੀਂ ਪੈਕਟ ਵਾਸਤੇ।
ਉਹ ਵੀ ਆ ਵੀ ਮੰਗਦਾ ਆ ਵੇ, ਇਹਨੂੰ ਇਹ
ਇਹ ਨਹੀਂ।
ਨਾ ਦੇ ਦੇ ਅੰਸ਼ੀ, ਅੰਸ਼ੀ ਦੇ ਦੇ।
ਮੰਗਦਾ, ਕਹਿੰਦਾ ਮੈਂ
ਕੋਈ ਨਾ ਫਿਰ ਜੇ
ਪੁੱਤ ਪਊਗੀ।
ਤੇਰੇ ਬਾਅਦ
ਹਾਂ।
ਰਾਤ ਨੂੰ ਸਾਰੀ ਬੰਦ ਕਰ।
ਰੋਟੀ ਖਾ ਲਾ ਪੁੱਤ, ਰੋਟੀ ਖਾ।
ਪਟਕਾ ਸਹੀ ਨਹੀਂ ਬੰਨੇ ਹਨਾ।
ਚੱਕਿਆ ਗਿਆ ਸਾਰਾ ਤਾਂ ਖੋਲਣਾ ਪੈਣਾ।
ਢਿੱਡੀ ਭਰ ਜੂਗੀ ਰੋਟੀ ਨਾਲ। ਹੂੰ।
ਅੱਛੇ ਬੰਦਾ।
ਚੱਕਿਆ ਗਿਆ ਤਾਂ।
ਆਹ ਪਤਾ ਨਹੀਂ ਕੀ ਕਹਿੰਦਾ ਟਿੰਡੀ ਰਾਮ। ਪ੍ਰਭ ਕੀ ਆ ਓਏ, ਕੀ ਆ?
ਚੱਲ ਟੋਪੀ ਲੈ ਕੇ ਰੱਖੀ, ਟੋਪੀ ਤਾਂ ਖੋਲੂਗਾ ਫੇਰ ਨਹੀਂ ਮੈਂ ਬੰਨਦੀ।
ਨੀ ਮੇਰਾ ਗੁਗੜੀ ਗੁਗੜੀ ਜਿਹੜੇ ਮੇਰੇ ਗੁਗੜੀ ਗੁਗੜੀ ਹੈ।
ਪਾਊਗਾ ਖਾਣ ਨੂੰ।
ਬਾਬਾ ਕਹਦੇ ਪੁੱਤ, ਬਾਬਾ।
ਇਹਨੂੰ ਰਹਿ ਨਹੀਂ ਦੇਖ ਰਿਹਾ ਕਹਿੰਦੀ ਹੁਣ ਖੰਘ ਲੱਗੀ ਆ ਉਹਨੂੰ।
ਦੇਖ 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 ਹਾਂ।
ਵਾਹਿਗੁਰੂ ਕਰ, ਵਾਹਿਗੁਰੂ
ਹੋਰ ਮੰਗਦਾ।
ਵਾਹਿਗੁਰੂ ਕਰ ਦੇ ਪੁੱਤ।
ਇਹ ਖਾਂਦਾ ਨਹੀਂ, ਇਹ ਸੌਸ ਪਾਉਣਾ ਤਾਂ ਕਰਕੇ।
ਕਾਕੇ ਨੂੰ ਦੇਖ ਬੂਟ ਫੇਰ ਲਾ ਕੇ
ਫਿਰ ਕੱਲ ਬੈਗ ਲਿਆਂਦੇ ਹੀ ਨਹੀਂ।
ਲੈ ਲਓ ਮੈਂ ਮੈਂ ਦੇ ਆ ਜਾਂਦੀ ਮਾਤਾ ਨੂੰ।
ਤੂੰ ਕਾਕੇ ਨੂੰ ਤੂੰ ਇੰਨਾ ਬੜਾ ਪੈਕਟ ਤਾਂ ਖਾਈ ਜਾਂਦਾ।
ਆਹ ਦੇਖਾ ਜਮਾਂ ਨਹੀਂ ਬੋਲਦੀ ਆ ਬੈਠੀ।
ਕਿੱਥੇ
ਘਰੇ ਵੀ ਕਰ ਉਹ ਖਾਂਦੇ ਆ ਪੈਕਟ ਐ
ਕਿੱਥੇ ਜਾਣਾ?
ਕੌਣ?
ਜਵਾਕ
ਇੱਕ ਇੱਕ ਬਸ।
ਕਿੱਥੇ ਜਾਣਾ? ਉਹ ਤੇਰੀ ਵੀ ਜੂੜੀ ਆ, ਤੇਰੀ ਵੀ ਜੂੜੀ ਆ।
ਡੇਲੀ? ਫਿਰ ਤਾਂ ਸਹੀ ਆ।
ਇਹ ਨਹੀਂ, ਇਹ ਤਾਂ ਬਹੁਤ ਹਿਸਾਬ ਨਾਲ।
ਨਹੀਂ ਨਹੀਂ ਸਹੀ ਆ ਇਹ।
ਘਰੇ ਭੁਜਵਾ ਬਿਸਕੁਟ ਇਹ ਇੱਕ ਸਰਾਸ ਐਂ ਰੱਖ ਲਿਆ।
ਇਹ ਲਿਆਂਦੇ। ਬਿਸਕੁਟ ਵੱਧ ਖਾਂਦੇ ਆ।
ਦੋਟਾ ਇੱਧਰ ਨੂੰ ਕਰ ਲੈ ਇਹਨੂੰ, ਭਿੱਜ ਓਏ ਵੇ ਭਿੱਜ ਗਿਆ।
ਉਹ ਗਿੱਲਾ ਹੋ ਜੂ, ਚੱਕ ਲਾ ਦੁੱਧ ਵਾ।
ਨਹੀਂ ਕੋਈ ਨਹੀਂ, ਬਾਤ ਮੁੱਕ ਗਿਆ ਹੁਣ, ਖਾਲੀ ਤਾਂ ਹੈਗਾ ਇਹ।
ਐ ਸਾਰਾ ਪਿਆ।
ਹਲ ਫੜ।
ਇਹ ਤਾਂ ਕਿਲੋ ਕਿਲੋ ਵਾਲੇ ਦੇ ਭੁੱਜੀਏ ਦੇ ਪੈਕ
ਨਾਨੀ ਆਲਾ।
ਪਤਾ ਲੱਗ ਗਿਆ ਕਿ ਬੱਬੂ ਦੇ ਵੱਜ ਗਈ ਹੁੱਜ।
ਤੇ ਉਹ ਸਾਰੇ ਰੰਗਾਂ ਪੰਜਾਂ ਪੰਜਾਂ ਵਾਲੀਆਂ,
ਇੱਧਰ
ਮਮਾ ਲੈ।
ਦਸਾਂ ਦਸਾਂ ਵਾਲੀਆਂ ਬਿਸਕੁਟ ਰਸ
ਮੈਂ ਨਹੀਂ ਲੈਣਾ, ਖੰਘ ਹੁੰਦੀ ਹੈ।
ਆਹੀ ਲੱਤਾਂ ਨਹੀਂ ਆ, ਉਹ ਹੈ ਸਵਾਦ ਪਾਪੜ ਦੀ।
ਬੀਬੀ ਦੇ ਸੂਟ
ਇਹੀ ਆ ਦਿੰਦੇ ਆ।
ਕਿੰਨੇ ਕਾ ਵਾਵਾ।
ਨਾ, ਕੋਈ ਨਾ।
ਮੰਮਾ।
ਮੇਰਾ ਹੱਥ ਵੀ ਖੁੱਲਾ ਨਾ। ਇਹ ਤਾਂ ਮੋਬਾਈਲ ਸੀ ਹੱਥ ਚ ਇੱਕ ਚ।
ਦੀਪੇ, ਇੱਕ ਕੰਮ ਕਰੀ, ਇੱਕ ਭਾਵਨਾ ਨੂੰ ਨਾ ਉਹਨਾਂ ਦੇ ਜੋੜਾ ਸਾਹਿਬ ਦਿਖਾ ਕੇ ਲਿਆਈ।
ਹਾਂ,
ਇਹ ਹਰ ਇੱਕ ਵਾਰੀ ਕਹਿ ਦਿੰਦੀ ਹੈ ਦੀਪੇ ਮਾਮੇ ਨੂੰ ਕਹੋ।
ਅੱਜ ਹੀ ਚੱਲ ਵੜਦੇ ਆ। ਆ ਚੱਲਾਂਗੇ, ਚੱਲਾਂ ਹੱਥ ਨੇ।
ਮੈਂ ਵੀ ਚੱਲੂੰਗੀ।
ਉਹਨਾਂ ਨੇ ਤਾਂ ਸ਼ਹੀਦੀਆਂ ਦੇ ਦਿਨ ਦਿਖਾ ਲਈ ਇਹਨਾਂ ਨੂੰ।
ਮੈਨੂੰ ਕੱਪੜੇ ਪਾ ਲੈਣੇ, ਮੇਰਾ ਮੈਂ ਕੱਛੇ 'ਚ ਭੈੜਾ ਲੱਗੂਗਾ।
ਕਾਹਦੇ ਨਾਲ ਜਾਏਂਗਾ?
ਹੈਂ, ਗੱਡੀ
ਕਾਹਦੇ ਤੇ?
ਮੱਥਾ ਟੇਕ ਹਾਂ ਜੀ ਨਾ।
ਚੱਲ ਵੜਾਂਗੇ।
ਫਿਰ ਮੈਂ ਵੀ ਲੈ, ਮੈਨੂੰ ਵੀ ਲੈ ਜੀ।
ਚੱਲ ਵੜੀ।
ਦਿਖਾ ਲਿਆ, ਹੋਰ ਸਾਰੇ ਜਵਾਕਾਂ ਨੂੰ ਲੈ ਜਾਓ।
ਮੈਂ ਤਾਂ ਬਾਹਲੇ ਦਿਨਾਂ ਦੀ ਵੇ ਮੰਮੀ ਨੂੰ ਤੇ ਇਹਨਾਂ ਨੂੰ ਲੈ ਜਾ, ਤਾਈ ਨੂੰ ਤੇ ਤੇਰੀ ਮੰਮੀ ਨੂੰ।
ਇੰਨੇ ਆਣੇ ਹੁਣ ਕਿੱਥੇ ਇਹ ਫਿਰ ਜਾ ਆਉਣਗਾ।
ਇਹ ਕੀ ਕਰਨਾ?
ਦਸ ਮਿੰਟ ਚ ਹੋ ਜਾਂਦਾ। ਨਹੀਂ, ਮੇਰੇ ਇੰਗਲਿਸ਼ ਤੇ ਮੈਨੂੰ ਵਰਕ ਕਰਵਾ ਦਿਓ।
ਉਹ ਬੈਠ ਜਾਣਗੀਆਂ ਦੋ ਮਿੰਟ।
ਇਹਨਾਂ ਦੇ ਕੋਲੇ ਆਨਸਰ ਹੀ ਲਿਖਾ ਤਰਕੀ ਤਰਨ ਦੀ ਲੋੜ ਨਹੀਂ ਨਾ।
ਕਿਵੇਂ?
ਇਹਨਾਂ ਦੇ ਕੋਲੇ ਆਨਸਰ ਹੀ ਲਿਖਦਾ।
ਹਾਂ ਹਾਂ, ਬਸ ਆਏ ਲਿਖ ਦੇ,
ਉਹ ਇਹਨਾਂ ਨੂੰ
ਸ਼ੱਬੋ, ਸ਼ੱਬੋ ਤੂੰ ਗਈ ਆ?
ਐਮ ਸੀ ਕਿਊ ਵਾਲਾ ਪਾ ਕੇ।
ਉਹ ਸ਼ੱਬੋ ਨਹੀਂ ਗਈ।
ਹਾਂ, ਪੱਦ ਮੈਂ ਲਵਾ ਲਿਆ।
ਚੱਲਾਂਗੇ ਇਹਦੇ ਨਾਲੇ ਆਪਣਾ ਲਾਣਾ ਬਾਣਾ ਹੀ ਉਹ ਸਾਰਾ।
ਦੇਖ, ਵਨ ਪਾ ਕੇ, ਟੂ ਪਾ ਕੇ, ਥ੍ਰੀ ਪਾ ਕੇ, ਬਸ ਕਲਰ ਵਨ ਪਾ ਕੇ
ਹੋਰ ਲੈ ਜਾਓ ਇਹਨਾਂ ਸਾਰਿਆਂ ਨੂੰ। ਇਹ ਤਾਂ ਮੈਨੂੰ ਕਹੀ ਆ, ਕਹਿੰਦੀ ਮਾਮਾ ਘਰੇ ਹੋਇਆ ਤਾਂ ਮਾਮੇ ਨੂੰ ਕਹੀ ਵੀ ਸਾਨੂੰ ਦਿਖਾ ਲਿਆ
ਜਾਵਾਂਗੇ।
ਜਿਹੜਾ ਆਪਸ਼ਨ ਆਊਗੀ ਉਹ ਪਾ ਦੀ।
ਜੋੜਾ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਬੱਚੇ ਆਏ ਵੇ ਸੀਗੇ ਸਾਰੇ, ਭਾਵਨਾ ਵਰਗੇ, ਬੱਬੂ ਵਰਗੇ, ਕਰਮੋ ਵਰਗੇ, ਕਰਮੋ ਜਵਾਕ ਵੀ ਸੀਗੇ।
ਨਹੀਂ ਨਹੀਂ ਹੈਗਾ, ਤੂੰ ਜਵਾਕਾਂ ਕੋਲ ਬਹਿ ਜੀ।
ਤੇ ਸਾਡੀ ਬੈਠੇ ਬੈਠੇ ਰਾਏ ਬਣ ਗਈ, ਚਲੋ ਵੀ ਜੋੜਾ ਘਰ ਵੇਖ ਕੇ ਆਉਂਦੇ ਹੈਗੇ ਅਸੀਂ।
ਚੂੜਾ ਕਰ ਚੂੜਾ।
ਤੇ ਜੋੜਾ ਘਰ ਸਾਡੇ ਸ਼ਰੀਕਿਆਂ ਦਾ ਹੀ ਆ, ਅਸੀਂ ਵੇਖ ਕੇ ਆਉਣਾ ਗਾ। ਕਰਮੋ ਨੇ ਨਹੀਂ ਜਾਣਾ?
ਜਾਊਗੀ।
ਤੇ ਚਲੋ ਤੁਹਾਨੂੰ ਦਿਖਾਉਣਾ ਜੋੜਾ ਘਰ ਜਾ ਕੇ।
ਚੱਲ ਅੱਛੇ ਮੂਰੀ ਇੱਧਰ ਆਓ।
ਹੋਰ ਬਾਈ ਕੀ ਹਾਲ ਚਾਲ ਆ? ਚੱਲ ਠੀਕ ਆ, ਟਰੈਕਟਰ ਹੁੰਦਾ ਮੈਂ ਬਾਅਦ ਚ ਕਰਦਾ ਗੱਲ।
ਆ ਦੇ ਆ ਆ ਵੀ।
ਲਓ ਜੀ, ਇਹ ਉਹ ਘਰ ਆ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੋੜਾ ਪਿਆ ਹੋਇਆ। ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ, ਜੋੜਾ ਸਾਰਾ ਉੱਦਾਂ ਦੇ ਉੱਦਾਂ ਪਿਆ ਹੈਗਾ। ਆ ਕਲਕੱਤੇ ਵਾਲੇ ਵੀਰਾਂ ਨੇ ਸੇਵਾ ਕਰਵਾਈ ਇੱਥੇ, ਉਹਨਾਂ ਦਾ ਬੋਰਡ ਲੱਗਿਆ ਹੋਇਆ। ਆ ਮੇਨ ਦਰਵਾਜ਼ਾ ਘਰ ਦਾ। ਚੱਲ ਅੰਸ਼ ਪੁੱਤ ਅੰਦਰ ਚੱਲ, ਮਿਲਦੇ ਅੰਦਰ ਜਾ ਕੇ। ਸੱਚਾ ਪਾਤਸ਼ਾਹ ਵਾਹਿਗੁਰੂ।
ਇਹ ਆ ਨਿੱਕੇ ਬੱਚਿਆਂ ਨੇ ਆਏ
ਦੇਖ ਲੈ ਭਾਈ,
ਵਾਹਿਗੁਰੂ।
ਕਰ ਲਓ ਦਰਸ਼ਨ ਕਰੋ।
ਦੇਖ।
ਵਾਹਿਗੁਰੂ
ਹਾਂ ਬਾਬਾ।
ਵਾਹਿਗੁਰੂ। ਇਹ ਨਾਲ ਮੋਹਰਾਂ ਭਾਈ ਉਸ ਟਾਈਮ ਦੀਆਂ
ਹਾਂ।
ਆ ਜਿਹੜੀਆਂ ਨਾਲ ਮੋਹਰਾਂ ਪਈਆਂ, ਇਹਦੇ ਉੱਪਰ ਤਸਵੀਰਾਂ ਬਣੀਆਂ ਹੋਈਆਂ ਬਾਬਾ ਗੁਰੂ ਨਾਨਕ ਜੀ, ਬਾਲਾ ਮਰਦਾਨਾ ਜੀ,
ਅੱਛਾ ਜੀ।
ਅੱਛਾ ਜੀ।
ਦਸਵੇਂ ਪਾਤਸ਼ਾਹ ਨਾਲ ਬਾਜ ਦੀ ਫੋਟੋ, ਇੱਕ ਤੇ ਬਾਬੇ ਹਨੂਮਾਨ ਦਾ ਪਰਿਵਾਰ ਹੈ। ਉਸ ਟਾਈਮ ਤੇ ਪਹਾੜੀ ਰਾਜਿਆਂ ਦਾ ਹੁਕਮ ਸੀ, ਕਿਸੇ ਨੇ ਦਾਨ ਪੱਤਰ ਬਖਸ਼ਿਆ, ਨਾਲ ਹੀ ਜੋੜਾ ਸਾਹਿਬ ਦੇ ਆਪਾਂ ਨੂੰ ਪ੍ਰਾਪਤ ਹੋਏ। ਇਹ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜਿਸ ਟਾਈਮ ਤੇ ਚਮਕੌਰ ਦੀ ਗੜ੍ਹੀ 'ਚ ਗੁਰੂ ਸਾਹਿਬ ਦੇ ਬੱਚੇ ਸ਼ਹੀਦ ਹੋ ਗਏ, ਸਿੱਖ ਸ਼ਹੀਦ ਹੋ ਗਏ, ਉਸ ਟਾਈਮ ਤੇ ਚਮਕੌਰ ਦੀ ਗੜ੍ਹੀ 'ਚ ਗੁਰੂ ਸਾਹਿਬ ਨੇ ਜੋੜਾ ਤਾਰ ਦਿੱਤਾ ਸੀ। ਪੰਜਾਂ ਪਿਆਰਾਂ 'ਚੋਂ ਭਾਈ ਦਇਆ ਸਿੰਘ ਦੇ ਕੋਲ ਸੀ। ਸਤਾਰਾਂ ਸੌ ਪੰਜ ਦੇ ਵਿੱਚ ਚਾਲੀ ਸਿੰਘ ਘਰਾਂ ਨੂੰ ਵਾਪਸ ਮੁੜੇ ਵੇ ਸੀ। ਇਕਤਾਲੀਵੀਂ ਨਾਲ ਮਾਈ ਭਾਗੋ ਸਿੱਧੇ ਜੰਗ ਨੂੰ ਸ਼ੁਰੂ ਹੋ ਗਏ। ਗੁਰੂ ਸਾਹਿਬ ਦਮਦਮਾ ਸਾਹਿਬ ਤੋਂ ਬੀੜ ਰਖਾ ਕੇ ਪਿੰਡਾਂ ਵਿੱਚ ਹੁੰਦੇ ਹੋਏ ਸਤਾਰਾਂ ਸੌ ਪੰਜ ਦੇ ਵਿੱਚ ਕੋਟ ਕਪੂਰੇ ਜਾ ਕੇ ਕਪੂਰੇ ਨੂੰ ਕਿਲ੍ਹਾ ਠਹਿਰਨ ਵਾਸਤੇ ਪੁੱਛਿਆ ਤਾਂ ਕਪੂਰੇ ਨੇ ਜਵਾਬ ਦੇ ਦਿੱਤਾ ਸੀ, ਕਿਉਂਕਿ ਉਹਨੂੰ ਵਜੀਦਾ ਖਾਨ ਦਾ ਜ਼ਮੀਨ ਦਾ ਲਾਲਚ ਦਿੱਤਾ ਵਾ ਸੀ। ਉਹਨੇ ਲਾਲਚੀ ਚ ਆ ਕੇ ਗੰਗੂ ਵਾਂਗੂ ਬੇਈਮਾਨ ਹੋ ਗਿਆ, ਗੁਰੂ ਸਾਹਿਬ ਨੂੰ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਤਾਂ ਉੱਥੋਂ ਜਦੋਂ ਮੁਕਤਸਰ ਨੂੰ ਗਏ, ਜਦੋਂ ਚਾਲੀ ਸਿੰਘ ਸ਼ਹੀਦ ਹੋਏ ਆ, ਉਸ ਟਾਈਮ ਤੇ ਸਾਡੇ ਬਾਬਾ ਸਾਹਿਬ ਸਿੰਘ ਜੀ ਨਾਲ ਗਏ ਆ। ਅਸੀਂ ਉਹਨਾਂ ਦੀ ਲੜੀਵਾਰ ਆਉਂਦੇ ਹਾਂ। ਬਾਬਾ ਸਾਹਿਬ ਸਿੰਘ ਦਾ ਲੜਕਾ ਸੀ ਭਾਈ ਖੁਸ਼ਹਾਲ ਸਿੰਘ ਜੀ, ਜਿਨ੍ਹਾਂ ਨੂੰ ਇਹ ਜੋੜਾ ਪ੍ਰਾਪਤ ਹੋਇਆ। ਜਦੋਂ ਕਪੂਰੇ ਨੂੰ ਬਚਨ ਕਰਤੇ ਫਿਰ ਕੋਟ ਕਪੂਰੇ ਠਹਿਰੇ। ਸਤਾਰਾਂ ਸੌ ਪੰਜ ਦੇ ਵਿੱਚ ਇੱਥੇ ਪਿੰਡ ਰੋਡ 'ਚ ਆ ਗਏ ਸੀ। ਪਹਿਲਾਂ ਪਿੰਡ ਦੇ ਵਿੱਚ ਕੱਚੇ ਮਕਾਨ 'ਚ ਉਦੋਂ ਬਜ਼ੁਰਗਾਂ ਦੇ ਆਹ ਡੋਡੀ ਦੇ ਵਿੱਚ ਰੱਖੀ ਹੁੰਦੀ ਸੀ, ਆਹ ਜਿਹੜੀ ਸਾਈਡ ਤੇ ਆਹ ਰੱਖੀ ਪਈ ਹੈ, ਇੱਥੇ ਹੁਣ ਜਗ੍ਹਾ ਵੱਖ ਬਣਾਈ ਹੈ।
ਓਕੇ ਜੀ। ਠੀਕ ਹੈ ਜੀ।
ਨਾਲੇ ਸ੍ਰੀ ਸਾਹਿਬ ਤੇ ਨੇਜਾ, ਜਿਹਨੂੰ ਆਪਾਂ ਕਿਰਪਾਨ ਤੇ ਬਰਛਾ ਕਹਿ ਦਿੰਦੇ ਹਾਂ, ਇਹ ਬਾਬਾ ਖੁਸ਼ਹਾਲ ਸਿੰਘ ਜੀ ਦੇ ਹੈ, ਜਿਨ੍ਹਾਂ ਨੂੰ ਜੋੜਾ ਪ੍ਰਾਪਤ ਹੋਇਆ ਸੀ।
ਓਕੇ।
ਇਹ ਨਾ ਪ੍ਰਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕਰੋ ਸਾਧ ਸੰਗਤ ਜੀ ਸਾਰੀ ਦਰਸ਼ਨ ਜੋੜਾ ਸਾਹਿਬ ਜੀ ਦੇ।
ਫਤਿਹ। ਵਾਹਿਗੁਰੂ। ਪੁੱਤ
ਪੁੱਤ ਪ੍ਰਸ਼ਾਦ ਲੈ ਲਓ।
ਮੱਥਾ ਕਿੱਥੇ ਟੇਕਦੇ ਆਪਾਂ?
ਪ੍ਰਸਾਦ ਲੈ ਲਓ। ਵਾਹਿਗੁਰੂ
ਆ ਇੱਧਰ ਗੋਲ ਕਰ।
ਚਲੋ ਪੁੱਤ, ਬਾਹਰ ਬਾਹਰ ਜਾਈ ਜਾਓ ਸਾਰੇ ਜਣੇ।
ਦੋਵਾਂ ਨੇ।
ਵਾਹਿਗੁਰੂ।
ਖਿੱਚ ਤੇ ਫਿਰ ਝੱਟ ਦੀ ਹੁੰਦੀ।
ਚੱਲ ਅੰਸ਼।
ਹੋਰ ਝੱਟ ਨਾ ਕਰ।
ਓਏ ਬਾਣੀ ਸਾੜੀ ਮੰਮਾ।
ਕਰ।
ਵਾਹਿਗੁਰੂ। ਬੱਚੇ ਦੀ
ਵਾਹਿਗੁਰੂ।
ਵਾਹਿਗੁਰੂ।
ਲਓ ਵੀ ਗੋਲੀ ਜਾਦੂ ਦਿਖਾਉਣ ਲੱਗਿਆ ਹੁਣ ਜਵਾਕਾਂ ਨੂੰ। ਪਿੱਛੇ ਹੋਏ ਖੜੋ, ਉਧਰ ਉਧਰ ਸਾਹਮਣੇ ਸੀਕਰੇਟ ਦਾ ਪਤਾ ਲੱਗ ਜੂਗਾ। ਉੱਥੇ ਖੜੋ। ਚਲੋ ਚਲੋ ਬਾਣੀ ਆ, ਬਾਣੀ ਵਰਗੇ ਖੜੇ ਇੱਧਰ। ਇਹਨੂੰ ਜਾਦੂ ਦਿਖਾਉਂਦਾ ਗੋਲੀ। ਸਾਈਡ ਤੇ ਜੇ ਮੋਟਰਸਾਈਕਲ ਹੁੰਦਾ।
ਜੇ ਝੂਠਾ ਨਾ ਜੇ ਝੂਠ ਬੋਲਿਆ ਨਾ ਜਾਦੂ ਕਰ ਪੜ ਦੂੰਗੀ।
ਚੱਲ ਵੀ ਗੋਲੀ ਆ ਰਿਹਾ ਜਾਦੂ ਦਿਖਾਉਣ ਵਾਸਤੇ। ਚੱਲ ਆ ਜਾ ਗੋਲੀ। ਹਾਂ, ਦਿਖਾ ਦੇ ਡੱਬੀ ਸੀਖਾਂ ਵਾਲੀ।
ਮਾਰ ਡੱਬੀ ਸਿੱਖਾਂ ਵਾਲੀ।
ਗਾਂਹ ਨੂੰ ਆਇਆ ਮਾੜਾ ਜਿਹਾ।
ਅੱਗ।
ਗਾਂਹ ਨੂੰ ਤਾਂ ਗੋਲੀ।
ਹੈ ਥੱਲੇ ਚੁੱਪ ਕਰ ਜਾ। ਇਹਦੇ ਤੇ ਨਿਕਲੂਗਾ ਕੀ?
ਓਏ ਦੱਸਾਂ ਤੁਹਾਨੂੰ ਮੈਂ।
ਕੁਛ ਪਾ ਕੇ ਲਿਆਇਆ ਫੇਰ।
ਉਹ ਤੋਂ ਖੜ ਜੋ।
ਚੁੱਪ ਕਰੋ ਯਾਰ।
ਬਈ ਫਿਰ ਪਹਿਲਾਂ ਚਾਚਾ ਅੰਦਰ ਦਿਖਾਓ ਕੀ ਆ। ਬਈ ਪਹਿਲਾਂ ਚਾਚਾ ਦਾ ਦੱਸ ਤੂੰ ਅੰਦਰ ਕੀ ਆ। ਹਾਏ ਬਈ ਅੱਖ ਸੀਕ ਨਿਕਲ ਗਈ। ਆ ਥੱਲੇ ਕੀ ਆ? ਆ ਮੈਨੂੰ ਪਤਾ ਚੱਲ ਗਿਆ। ਜਾਦੂ ਜਾਦੂ
ਚਲੋ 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 ਚਲੋ।
ਜਾਦੂਗਰ ਦਾ ਜਾਦੂ ਬੜਿਆ ਗਿਆ। ਚੱਲ ਅਗਲਾ ਜਾਦੂ ਆ ਜੋ।
ਅਗਲਾ ਜਾਦੂ।
ਚਲੋ ਅਗਲਾ ਜਾਦੂ।
ਜਾਦੂ ਵਾਲਾ ਕੁਝ ਜਾਂਦੇ ਨਹੀਂ ਹੈਗਾ।
ਉਹ ਖੜ ਜਾਓ ਯਾਰ, ਇੱਕ ਤਾਂ ਕਾਜ ਇਕੱਠਾ ਵਾਲਾ ਹੋਇਆ ਪਿਆ।
ਇਹਦਾ ਕੀ ਬਣਾਉਣਾ?
ਮਾੜਾ ਗਾਂਹ ਆ ਕੇ ਦਿਖਾਇਆ ਕਰਨਾ ਜਾਦੂ।
ਆ ਕੀ ਆ?
ਆ ਕੀ ਆ?
ਪੇਜ ਇਹਦੇ ਵਿੱਚ ਕੁਛ ਹੈਗਾ। ਇਹਦੇ ਵਿੱਚ ਕੁਛ ਹੈਗਾ।
ਕੁਛ ਨਹੀਂ, ਇਹ ਖਾਲੀ ਹੈ, ਠੀਕ ਆ? ਇੱਧਰ ਉਹ ਖੜੋ।
ਬਈ ਬਈ ਹੈਗਾ ਕਰ ਬਈ ਕਾਲੀ ਦਾ ਬਈ ਕਾਲੀ ਦਾ ਬਈ ਕਾਲੀ ਦਾ ਬਈ ਕਾਲੀ ਦਾ ਬਈ ਕਾਲੀ ਬਈ ਕਾਲੀ ਹੈਗਾ ਬਈ ਕਾਲੀ ਕੱਪ ਮਾਰ ਕਾ ਕਾਜਾ ਕਾ ਬਈ ਹੈਗਾ ਬਈ ਹੈਗਾ ਬਈ ਹੈਗਾ।
ਚੱਲ ਮੇਰੀ ਗੱਲ ਸੁਣ, ਚੱਲ ਕੋਹ ਨਾ ਚ ਇੱਕ ਮਿੰਟ, ਉੱਥੇ ਖੜੋ, ਖੜੋ ਉੱਥੇ। ਦੇਖਣਾ ਕਿ ਨਹੀਂ ਦੇਖਣਾ?
ਲੈ
ਆ ਕਿਹੜਾ ਹੈਗਾ। ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਹੁਣ ਹੋਰ ਜਾਦੂ ਦਿਖਾਊਗਾ।
ਜਾਦੂ ਪੋਪਟੀ ਕਰਤਾ ਸੀ ਤਾਂ
ਦੋ ਜਾਦੂ, ਤਿੰਨ।
ਜਾਦੂ ਪੋਪਟੀ ਕਰਤਾ।
ਹੈ ਕੁਛ?
ਨਾ ਬਈ ਹੈਗਾ ਹੱਥ।
ਕੀ ਆ ਯਾਰ, ਕੁਛ ਨਹੀਂਗਾ।
ਹੈ ਸੱਚੀ ਗਾ ਸੱਚੀ ਗਾ ਜੇਬ ਚ।
ਠੀਕ ਆ ਨਾ? ਸੱਚੀ ਹੈ। ਹੁਣ ਤੇ ਇੱਥੇ ਖੜ ਰਹੋ।
ਹਾਂ।
ਉਹ ਕੌਣ ਯਾਰ, ਕੱਢਣਾ ਕੀ ਆ ਮੈਂ?
ਬਈ ਆ ਆਈ ਥੋੜੀ ਜਾਦੂ ਕਰ ਕਰਦੇ ਹੁੰਦੇ ਆ। ਜੇਬ ਤੋਂ ਕੀ ਕੱਢਿਆ? ਇੱਕ ਪੇਜ ਕੱਢਿਆ।
ਉਹ ਨਹੀਂ ਕੱਢਿਆ, ਆਏ ਨਹੀਂ ਕੁਛ ਮੇਰੇ।
ਬਈ ਇਹ ਬਈ ਕੱਢਿਆ, ਬਈ ਕੱਢਿਆ, ਬਈ ਜਾਦੂ ਤਾਂ ਗਈ ਤੇ।
ਲੈ ਪੇ ਜਾਵੇ ਲੋ ਬਸ।
ਅੱਛਾ ਬਈ ਜਿਹਨੇ ਤੋੜ ਪੇਜ
ਉਹ ਹੈ ਨਹੀਂਗਾ। ਚੱਲ ਉੱਥੇ ਖੜ ਪੈ।
ਇਹ ਲੈ ਆ ਦੇਖ, ਇਹ ਪਾਪਾ ਹੈਗਾ ਵਿੱਚ ਪੇਜ। ਬਈ ਦੇਖ ਕੇ ਹੱਥ ਦੇਖ ਹੀ ਲਿਆ
ਪਤਾ ਨਹੀਂ, ਕੋਈ ਨਹੀਂ, ਚਲੋ।
ਕੀ ਵੇਖ?
ਬਈ ਹੱਥ ਦਾ
ਨਹੀਂ ਨਹੀਂ, ਆ ਵੇਖ, ਤੁਹਾਡੇ ਸਾਹਮਣੇ ਪੇਜ ਪਾੜੂੰਗਾ। ਚੱਲ ਉੱਥੇ ਖੜ, ਉੱਥੇ ਖੜ, ਉੱਥੇ ਖੜ ਤੂੰ ਮੇਰਾ।
ਪਾ ਬਈ ਥੱਲੇ ਪੈਰ ਸੁੱਕਾ। ਬਈ ਥੱਲੇ ਪੈਰ ਬਈ ਇਹਦੇ ਮਾਰਾ ਤੋਖਾ ਕੱਟ ਇਹ
ਉਹ ਕੌਣ ਨਹੀਂ ਕੁੜ ਗਿਆ, ਉੱਥੇ ਖੜ।
ਤਿਆਰੀ ਦੀ ਲੋੜ ਆ ਜਾਦੂਗਰ ਨੂੰ। ਤਿਆਰੀ ਘੱਟ ਆ ਬਾਈ ਤੇਰੀ।
ਆ ਵੇਖ ਇੱਧਰ, ਐ ਪਾਟ ਗਿਆ ਹਨਾ ਕਾਗਜ਼, ਤੇ ਹੁਣ ਇਹਨੂੰ ਸਾਰਿਆਂ ਨੂੰ ਇਕੱਠਾ ਕਰਨਾ ਹੈ ਸ਼ੁਰੂ ਸ਼ੁਰੂ ਕਰਕੇ। ਖੜ ਜਾ ਇੱਕ ਮਿੰਟ, ਤੁਸੀਂ ਐ ਤੁਸੀਂ ਉੱਥੇ ਕਾ ਖੜੋ ਯਾਰ ਪਹਿਲਾਂ।
ਆਹਾ ਤੇ ਪੋਪਟ ਕਰੋ ਮੈਂ ਪੋਪਟ ਤੇ ਪਿੱਛੇ ਵੀ ਕਰੋ ਪੋਪਟ ਕਰੋ।
ਆ।
ਇੱਕ ਹੋਰ ਨਹੀਂ ਪਤਾ ਪੱਲਾ ਨਹੀਂ ਪੱਲਾ ਨਹੀਂ ਆ ਦੇ। ਆ ਪੱਲਾ ਆ ਪੋਪਟ।